ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਹੁੰਦੀਆਂ ਨੇ, ਜੇਕਰ ਉਹ ਲਾਡਲੀਆਂ ਫੌਜਾਂ ਹੀ ਇਸ ਤਰ੍ਹਾਂ ਕੱਚੇ ਘਰਾਂ ਦੇ ਵਿੱਚ ਰਹਿਣਗੀਆਂ ਤਾਂ ਸਾਡੀ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ। ਬਾਪੂ ਜੀ, ਇੱਥੇ ਹੀ ਰਹਿੰਦੇ ਸੀ ਤੁਸੀਂ?
ਆ ਪਹਿਲੇ ਤਾਂ ਇਹ ਪੂਰਾ ਘਰ ਸੀ ਨਾ, ਇੱਥੇ ਅਸੀਂ ਚਾਰ ਪੰਜ ਜਣੇ ਰਹਿੰਦੇ ਸੀ।
ਹੂੰ ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਇੱਥੇ ਰਹਿੰਦੇ?
ਇੱਥੇ ਹੋ ਗਏ ਹੋਣੇ ਪੱਚੀ ਤੀਹ ਸਾਲ। ਔਖਾ ਤਾਂ ਹੈ ਹੀ ਸੀ, ਫਿਰ ਹੁਣ ਮਜਬੂਰੀ ਨੂੰ ਰਹਿਣਾ ਹੀ ਪੈਂਦਾ। ਸਾਡੇ ਅੱਗੇ ਸਿਆਣੇ ਵੀ ਇੱਦਾਂ ਹੀ ਰਹਿੰਦੇ ਆ, ਫਿਰ ਹੁਣ ਸਾਡੀ ਵੀ ਗੁੰਜਾਇਸ਼ ਨਹੀਂ ਸੀ।
ਇੱਕ ਨਿਹੰਗ ਸਿੰਘ ਹੈ ਜਿਹੜਾ ਕਿ ਇਸ ਤਰ੍ਹਾਂ ਇਸ ਛੰਨ ਦੇ ਵਿੱਚ ਰਹਿੰਦਾ ਸੀ ਤੇ ਉਹਨਾਂ ਦੇ ਲਈ ਮਸੀਹਾ ਬਣ ਕੇ ਬੋੜੇ ਨੇ। ਤਾਂ ਗੱਲਬਾਤ ਵੀ ਜ਼ਰੂਰ ਕਰਦੇ ਆ ਕਿ ਆ ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਆ ਨਿੱਕੀ ਜਿਹੀ ਛੰਨ ਹੈ, ਇਹ ਨਿੱਕੀ ਜਿਹੀ ਛੰਨ ਹੈ ਜਿਸ ਦੇ ਅੱਗੇ ਕੋਈ ਨਾ ਕੋਈ ਦਰਵਾਜ਼ਾ ਨਾ ਕੋਈ ਕੁਛ, ਚਾਦਰ ਲਗਾ ਕੇ, ਪੱਲੀ ਲਗਾ ਕੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਿਹੰਗ ਸਿੰਘ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ
ਬਾਪੂ ਜੀ, ਇੱਥੇ ਹੀ ਰਹਿੰਦੇ ਸੀ ਤੁਸੀਂ?
ਆ ਪਹਿਲੇ ਤਾਂ ਇਹ ਪੂਰਾ ਘਰ ਸੀ ਨਾ, ਪਿੱਛੇ ਖੱਡੇ ਤੱਕ, ਉੱਥੇ ਤੱਕ ਸੀ, ਇੱਦਾਂ ਦੀ ਸ਼ਰਕੀ ਸੀ।
ਹੂੰ ਹੂੰ ਕਿੰਨੇ ਜਾਣੇ ਰਹਿੰਦੇ ਸੀ ਇੱਥੇ?
ਇੱਥੇ ਅਸੀਂ ਚਾਰ ਪੰਜ ਜਣੇ ਰਹਿੰਦੇ ਸੀ।
ਹੂੰ ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਇੱਥੇ ਰਹਿੰਦੇ?
ਇੱਥੇ ਹੋ ਗਏ ਹੋਣੇ ਪੱਚੀ ਤੀਹ ਸਾਲ।
ਅੱਛਾ, ਕੰਮ ਕੀ ਕਰਦੇ ਹੋ ਤੁਸੀਂ?
ਆਪਣੇ ਅਗੇੜੇ ਦਾ ਕੰਮ।
ਗੇੜੇ ਦਾ ਕੰਮ। ਤੇ ਫਿਰ ਘਰ ਬਣਾਉਣ ਬਾਰੇ ਜਾਂ ਪਰਿਵਾਰ ਬਾਰੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਛੰਨ ਦੇ ਵਿੱਚ ਰਹਿਣਾ ਤਾਂ ਬਹੁਤ ਔਖਾ ਹੈ?
ਔਖਾ ਤਾਂ ਹੈ ਹੀ ਸੀ, ਫਿਰ ਹੁਣ ਮਜਬੂਰੀ ਨੂੰ ਰਹਿਣਾ ਹੀ ਪੈਂਦਾ।
ਹੂੰ
ਸਾਡੇ ਅੱਗੇ ਸਿਆਣੇ ਵੀ ਇੱਦਾਂ ਹੀ ਰਹਿੰਦੇ ਆ, ਫਿਰ ਹੁਣ ਸਾਡੀ ਵੀ ਗੁੰਜਾਇਸ਼ ਨਹੀਂ ਸੀ।
ਹੂੰ
ਇਹ ਤਾਂ ਆਪ ਜੀ ਨੇ ਕਿਰਪਾ ਕੀਤੀ ਤਾਂ ਤੁਸੀਂ ਦੇਖ ਲੈ ਸੋਚ ਕੇ ਵਿਚਾਰ ਕਰਕੇ ਤਾਂ ਸਾਨੂੰ ਵੀ ਕਿਤੇ ਸਿਰੇ ਧੰਦੇ ਲਾ ਦਿੱਤਾ, ਤਾਂ ਦੇਖ ਲੈ ਬੜੀ ਕਿਰਪਾ ਕੀਤੀ, ਮਿਹਰਬਾਨੀ ਹੋਈ ਤੁਹਾਡੀ।
ਹੂੰ ਹੂੰ ਬਿਲਕੁਲ।
ਦੇਖ ਲਓ,
ਇਹ ਛੰਨ ਦੇ ਵਿੱਚ ਸਿਰਫ ਦੋ ਮੰਜੇ ਡਟ ਸਕਦੇ ਨੇ, ਦੋ ਮੰਜੇ ਹੀ ਪਏ ਨੇ। ਤੇ ਇਹ ਕਿੰਨੇ ਜਾਣੇ ਇਸ ਛੰਨ ਦੇ ਵਿੱਚ ਰਹਿੰਦੇ ਸੀਗੇ?
ਇਹ ਰਹਿੰਦੇ ਸੀ ਚਾਰ ਪੰਜ ਜਣੇ, ਫਿਰ ਹੁਣ ਟਾਈਮ ਪਾਸ ਕਰੇ, ਫਿਰ ਪ੍ਰਾਹੁਣੇ ਆ ਗਏ ਸਾਡੇ, ਕੁੜੀਆਂ ਆ ਗਈਆਂ, ਫਿਰ ਇਸ ਕਰਕੇ ਹਾਂ ਫਿਰ ਇੱਦਾਂ ਹੀ ਆ।
ਹੂੰ ਹੂੰ ਫਿਰ ਬਹੁਤ ਔਖਾ ਹੁੰਦਾ ਸੀ ਜਦੋਂ ਜਵਾਈ ਭਾਈ ਘਰੇ ਆ ਜਾਂਦਾ ਸੀ, ਹੈ ਨਾ?
ਆਹੋ ਆਹੋ
ਤਾਂ ਵਰਿੰਦਰ ਸਿੰਘ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਿਸ ਤਰ੍ਹਾਂ ਹੁੰਦੀ ਹੈ?
ਇਹਨਾਂ ਨੇ ਕਿਰਪਾ ਕੀਤੀ। ਮੈਂ ਤਾਂ ਅੱਗੇ ਗਿਆ ਸੀ, ਉੱਥੇ ਆ ਕੇ ਮੇਰੇ ਕੋਲ ਉੱਥੇ ਕਹਿਣ ਲੱਗੇ, ਬਾਬਾ ਜੀ ਜਿਵੇਂ ਤੁਸੀਂ ਕਿੱਥੇ ਰਹਿ- ਰਹਿੰਦੇ ਹੋ? ਮੈਂ ਕਿਹਾ ਜੀ ਪਿਛਲੀ ਸਾਈਡ 'ਤੇ ਰਹਿੰਦੇ ਆ।
ਹੂੰ ਹੂੰ
ਫਿਰ ਕਹਿਣ ਲੱਗੇ ਜੇ ਤੁਸੀਂ ਘਰ ਚੱਲੋ, ਜੇ ਕਰ ਆਪਾਂ ਜੇ ਕਰ ਉੱਥੇ ਘਰ ਤੁਹਾਡੀ ਫੋਟੋ ਫਾਟੋ ਲੈਂਦੇ ਆ।
ਹੂੰ
ਫਿਰ ਇਹਨਾਂ ਨੇ ਬ- ਮਦਦ ਕੀਤੀ ਤਾਂ ਤਾਂ ਸਾਡੇ ਦੇਖ ਲੈ ਥੋੜ੍ਹਾ ਬਹੁਤਾ ਚੱਲ ਮਸਲਾ ਹੱਲ ਕਰ ਦਿੱਤਾ, ਤਾਂ ਬੜੀ ਕਿਰਪਾ ਇਹਨਾਂ ਨੇ ਕੀਤੀ।
ਹੂੰ ਹੂੰ ਅੱਜ ਖੁਸ਼ ਹੋ?
ਅੱਜ ਖੁਸ਼ੀ ਹਾਂ ਜੀ ਇਹਨਾਂ ਦੀ ਕਿਰਪਾ ਨਾਲ।
ਹੂੰ ਹੂੰ ਬਿਲਕੁਲ। ਵਰਿੰਦਰ ਜੀ, ਇਹਨਾਂ ਨਾਲ ਮੁਲਾਕਾਤ ਤੁਹਾਡੀ ਕਿਵੇਂ ਹੁੰਦੀ ਹੈ ਤੇ ਮਨ ਦੇ ਵਿੱਚ ਇਹ ਫੁਰਨਾ ਕਿਵੇਂ ਆਉਂਦਾ ਵੀ ਮੈਨੂੰ ਇਹਨਾਂ ਦੇ ਸਿਰਾਂ ਦੇ ਉੱਤੇ ਛੱਤ ਪਾ ਕੇ ਦੇਣੀ ਚਾਹੀਦੀ ਹੈ?
ਇਹ ਇੱਥੇ ਹੀ ਮਿਲੇ ਮੈਨੂੰ ਇੱਕ ਗਲੀ ਦੇ ਵਿੱਚ।
ਹੂੰ
ਬਸ ਸਾਨੂੰ ਆ ਇੱਥੇ ਕੰਮ ਕਰਦਿਆਂ ਨੂੰ ਵੈਸੇ ਬਾ ਪੰਜ ਛੇ ਸਾਲ ਹੋ ਗਏ ਆ।
ਹੂੰ
ਤੇ ਮੈਂ ਕਿਹਾ, ਬਾਬਾ ਜੀ ਤੁਸੀਂ ਅਹ, ਕਾਹਦੇ 'ਚ ਰਹਿੰਦੇ, ਘਰ 'ਚ ਜਾਂ ਸ਼ਾ- ਅਹ, ਝੁੱਗੀ 'ਚ ਰਹਿੰਦੇ ਆ?
ਹੂੰ
ਕਹਿੰਦਾ, ਨਹੀਂ ਮੈਂ ਤਾਂ ਝੁੱਗੀ 'ਚ ਹੀ ਰਹਿੰਦਾ। ਮੈਂ ਕਿਹਾ, ਤੁਸੀਂ ਪਹਿਲਾਂ ਨਹੀਂ ਮੈਨੂੰ ਦੱਸਿਆ।
ਤੇ ਵਿਚਾਰੇ ਨੇ ਦੱਸਿਆ ਵੀ ਨਹੀਂ ਵੀ ਮੈਂ ਝੁੱਗੀ 'ਚ ਰਹਿੰਦਾ, ਕਦੇ ਮੰਗਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿਉਂਕਿ ਨਿਹੰਗ ਸਿੰਘ ਹੈ।
ਹੂੰ ਹੂੰ
ਤੇ ਚੱਲ ਮੈਂ ਕਿਹਾ ਘਰ ਦਿਖਾਓ, ਤੇ ਘਰ ਦੇਖਿਆ ਤਾਂ ਇੱਥੇ ਇਹ ਵੈਸੇ ਚਾ ਇਹਦੀ ਦੋ ਤਿੰਨ ਬ- ਅ ਮੁੰਡੇ ਆ ਇਹਦੇ, ਤੇ ਇੱਕ ਚਾਰ ਪੰਜ ਤਾਂ ਇਹਦੇ 'ਚ ਆ, ਇਸ ਝੁੱਗੀ 'ਚ ਵੀ ਚਾਰ ਪੰਜ ਰਹਿੰਦੇ ਸੀ, ਕੁੱਲ ਬਾਰਾਂ ਕੁ ਜੀਅ ਹੈਗੇ ਆ।
ਹੂੰ ਹੂੰ ਅੱਛਾ ਜੀ।
ਤੇ ਫਿਰ ਇਹਨਾਂ ਲਈ ਅਸੀਂ ਇੱਥੇ ਦੋ ਕਮਰੇ ਬਣਵਾ ਕੇ ਦਿੱਤੇ ਆ।